ਦੇਵੀ ਦੁਰਗਾ ਦੇ ਛੇਵੇਂ ਰੂਪ ਮਾਂ ਕਾਤਿਆਨੀ ਦੀ ਪੂਜਾ ਸਹੀ ਤਰੀਕੇ ਨਾਲ ਕਰੀਏ ਤਾਂ ਵਿਅਕਤੀ ਨੂੰ ਖੁਸ਼ਹਾਲੀ, ਲੰਬੀ ਉਮਰ ਤੇ ਪ੍ਰਸਿੱਧੀ ਦੀ ਪ੍ਰਾਪਤੀ ਹੁੰਦੀ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਵਰਤ ਰੱਖਣ ਅਤੇ ਮਾਤਾ ਕਾਤਿਆਨੀ ਦਾ ਸਹੀ ਢੰਗ ਦੇ ਨਾਲ ਪੂਜਾ ਕਰੀਏ ਤਾਂ ਲੜਕੀਆਂ ਨੂੰ ਮਨਚਾਹੇ ਲਾੜੇ ਦੀ ਪ੍ਰਾਪਤੀ ਹੁੰਦੀ ਹੈ। ਇਸ ਦੇ ਪਿੱਛੇ ਦੀ ਵੀ ਇੱਕ ਕਥਾ ਹੈ ਕਿ ਇਸ ਦੇਵੀ ਦਾ ਨਾਂ ਕਾਤਿਆਨੀ ਕਿਉਂ ਪਿਆ। ਤਾਂ ਇੱਕ ਵਾਰ ਮਹਾਰਿਸ਼ੀ ਕਾਤਿਆਨ ਨੇ ਮਾਂ ਭਗਵਤੀ ਤੋਂ ਬੱਚੇ ਦੀ ਪ੍ਰਾਪਤੀ ਦੇ ਲਈ ਇੱਕ ਸਖਤ ਤਪੱਸਿਆ ਕੀਤੀ, ਤਾਂ ਮਾਂ ਭਗਵਤੀ ਨੇ ਮਹਾਰਿਸ਼ੀ ਕਾਤਿਆਨ ਦੀ ਕਠੋਰ ਤਪੱਸਿਆ ਤੋਂ ਪ੍ਰਸੰਨ ਹੋ ਕੇ ਉਸ ਨੂੰ ਦਰਸ਼ਨ ਦਿੱਤੇ, ਜਿਸ ਤੋਂ ਬਾਅਦ ਰਿਸ਼ੀ ਕਾਤਿਆਨ ਨੇ ਆਪਣੀ ਇੱਛਾ ਮਾਂ ਭਗਵਤੀ ਦੇ ਸਾਹਮਣੇ ਰੱਖੀ ਤਾਂ ਮਾਂ ਭਗਵਤੀ ਨੇ ਉਸ ਦੇ ਨਾਲ ਵਾਅਦਾ ਕੀਤਾ ਕਿ ਉਹ ਉਹਨਾਂ ਦੇ ਘਰ ਉਹਨਾਂ ਦੀ ਬੇਟੀ ਦੇ ਰੂਪ ਦੇ ਵਿੱਚ ਜਨਮ ਲਵੇਗੀ। ਇੱਕ ਸਮੇਂ ਦੀ ਗੱਲ ਹੈ ਜਦੋਂ ਤਿੰਨਾਂ ਲੋਕਾਂ ਦੇ ਉੱਤੇ ਮਹਿਸ਼ਾਸੁਰ ਨਾਮਕ ਦੈਂਤ ਦਾ ਜ਼ੁਲਮ ਵੱਧ ਗਿਆ, ਜਿਸ ਦੇ ਚਲਦੇ ਸਾਰੇ ਦੇਵੀ ਦੇਵਤੇ ਉਸ ਤੋਂ ਪਰੇਸ਼ਾਨ ਹੋ ਗਏ। ਤਾਂ ਤਿੰਨੇ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਅਰਥਾਤ ਭਗਵਾਨ ਸ਼ਿਵ ਦੀ ਮਹਿਮਾ ਤੋਂ ਇੱਕ ਦੇਵੀ ਦਾ ਜਨਮ ਹੋਇਆ, ਜਿਸ ਦਾ ਨਾਮ ਕਾਤਿਆਨੀ ਰੱਖਿਆ ਗਿਆ। ਇਸ ਦੇਵੀ ਦਾ ਨਾਮ ਕਾਤਿਆਨੀ ਰੱਖਿਆ ਗਿਆ ਕਿਉਂਕਿ ਇਹ ਮਹਾਰਿਸ਼ੀ ਕਾਤਿਆਨ ਦੇ ਘਰ ਪੈਦਾ ਹੋਈ ਸੀ। ਧੀ ਦੇ ਰੂਪ ਦੇ ਵਿੱਚ ਇਸ ਦੇਵੀ ਦੇ ਜਨਮ ਲੈਣ ਤੋਂ ਬਾਅਦ ਰਿਸ਼ੀ ਕਾਤਿਆਨ ਨੇ ਸੱਤਿਓਂ, ਅੱਠਿਓਂ ਤੇ ਨੌਮੀ ਨੂੰ ਰੀਤੀ ਰਿਵਾਜ਼ਾਂ ਦੇ ਅਨੁਸਾਰ ਦੇਵੀ ਕਾਤਿਆਨੀ ਦੀ ਪੂਜਾ ਕੀਤੀ। ਇਸ ਤੋਂ ਬਾਅਦ ਦਸਵੀਂ ਵਾਲੇ ਦਿਨ ਮਾਂ ਕਾਤਿਆਨੀ ਨੇ ਮਹਿਸ਼ਾਸੁਰ ਨੂੰ ਮਾਰ ਕੇ ਤਿੰਨਾਂ ਲੋਕਾਂ ਨੂੰ ਉਸਦੇ ਜ਼ੁਲਮ ਤੋਂ ਮੁਕਤ ਕਰਵਾ ਦਿੱਤਾ। ਭਗਵਤ ਪੁਰਾਣਾਂ ਦੇ ਅਨੁਸਾਰ ਇਸ ਦੇਵੀ ਦੀ ਪੂਜਾ ਮੁੱਖ ਤੌਰ ਤੇ ਨੌਜਵਾਨ ਅਣਵਿਆਹੀਆਂ ਕੁੜੀਆਂ ਦੁਆਰਾ ਕੀਤੀ ਜਾਂਦੀ ਹੈ, ਜੋ ਕਿ ਇੱਕ ਚੰਗੇ ਜੀਵਨ ਸਾਥੀ ਦੀ ਭਾਲ ਕਰਦੀਆਂ ਨੇ। ਕਿਹਾ ਜਾਂਦਾ ਹੈ ਕਿ ਜੇਕਰ ਇਹ ਲੜਕੀਆਂ ਪੂਰੇ ਇੱਕ ਮਹੀਨੇ ਦੇ ਲਈ ਯਮੁਨਾ ਨਦੀ ਤੇ ਇਸ਼ਨਾਨ ਕਰਨ ਤੋਂ ਬਾਅਦ ਮਿੱਠੀ ਖਿਚੜੀ ਖਾਂਦੀਆਂ ਨੇ ਤੇ ਦੇਵੀ ਦੀ ਪੂਜਾ ਕਰਦੀਆਂ ਨੇ ਤੇ ਇਹਨਾਂ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਦੇਵੀ ਕਾਤਿਆਨੀ ਨੂੰ ਚੜਾਵੇ ਦੇ ਵਿੱਚ ਸੰਧੂਰ, ਲਾਲ ਚੂੜੀਆਂ, ਫੁੱਲ, ਚੰਦਨ ਦਾ ਗੁੱਦਾ, ਸੁਪਾਰੀ ਚੜਾਉਣਾ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ।